ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਪਿਆਰੀ ਆ ਤੇ ਬੜੀ ਖਾਸ ਆ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਚੱਲਦਾ ਪਿਆ ਆ ਤੇ ਭੈਣਾਂ ਨੇ ਭਾਰੇ ਭਾਰੇ ਸੂਟ ਜਿਹੜੇ ਉਹ ਬਣਾਏ ਨੇ ਤੇ ਵਿਆਹਾਂ ਤੇ ਪਾਉਣੇ ਨੇ, ਤਾਂ ਕਿਸੇ ਵੇਲੇ ਦਾਗ ਲੱਗ ਜਾਂਦਾ ਆ ਤੇ ਫਿਰ ਆਪਾਂ ਉਹਨਾਂ ਸੂਟਾਂ ਨੂੰ ਕੀ ਕਰਦੇ ਆ, ਬਾਜ਼ਾਰ ਦੇ ਵਿੱਚ ਡਰਾਈ ਕਲੀਨ ਕਰਨੇ ਦਿੰਦੇ ਆ ਹਨਾ, ਤੇ ਹਜ਼ਾਰਾਂ ਰੁਪਏ ਸਾਡੇ ਖਰਚੇ ਜਾਂਦੇ ਨੇ। ਤੇ ਤੁਹਾਨੂੰ ਅੱਜ ਮੈਂ ਬਿਲਕੁਲ ਹੀ 2-3 ਰੁਪਏ ਦੇ ਵਿੱਚ ਤੁਸੀਂ ਆਪਣਾ ਸੂਟ ਇੱਕ ਡਰਾਈ ਕਲੀਨ ਕਰ ਸਕਦੇ ਹੋ। ਕਿਸ ਤਰੀਕੇ ਦੇ ਨਾਲ, ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਤੇ ਚਲੋ ਜੀ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਭੈਣੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਨੂੰ ਸਪੋਰਟ ਜਰੂਰ ਕਰਿਆ ਕਰੋ। ਚਲੋ ਜੀ ਕਰੀਏ ਵੀਡੀਓ ਨੂੰ ਸਟਾਰਟ। ਹਾਂਜੀ ਜੀ, ਤੇ ਅਸੀਂ ਲੈ ਲਿਆ ਆ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ ਹੈ, ਠੀਕ ਹੈ ਜੀ, ਜਿੰਨੇ ਵੀ ਤੁਸੀਂ ਇਹਦੇ ਵਿੱਚ ਕੱਪੜੇ ਪਾਉਣੇ ਹੋ। ਮੈਂ ਜਿਸ ਤਰ੍ਹਾਂ ਸਿਰਫ ਇੱਕ ਸੂਟ ਹੀ ਕਰਨਾ ਹੈ ਵਾਸ਼, ਤੇ ਮੈਂ ਆਪਣੇ ਹਿਸਾਬ ਨਾਲ ਪਾਣੀ ਲੈ ਲਿਆ ਤੇ ਤੁਸੀਂ ਆਪਣੇ ਹਿਸਾਬ ਨਾਲ ਪਾਣੀ ਲੈ ਲੈਣਾ। ਤੇ ਭੈਣੋ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਜਿਹੜਾ ਪਾਣੀ ਹੈ ਨਾ ਉਹ ਤੁਸੀਂ ਲੈਣਾ ਆ ਠੰਡਾ, ਠੀਕ ਹੈ ਜੀ। ਗਰਮ ਪਾਣੀ ਆਪਾਂ ਬਿਲਕੁਲ ਨਹੀਂ ਲਵਾਂਗੇ, ਕਿਉਂਕਿ ਕਈ ਭੈਣਾਂ ਦਾ ਇਹ ਹੁੰਦਾ ਹੈ ਕਿ ਸੂਟ ਜਿਹੜਾ ਆ ਉਹ ਜਲਦੀ ਨਿਖਰੂਗਾ ਤੇ ਆਪਾਂ ਗਰਮ ਪਾਣੀ ਪਾ ਦਿੰਦੇ। ਬਿਲਕੁਲ ਨਹੀਂ, ਤੁਸੀਂ ਗਰਮ ਪਾਣੀ ਨਹੀਂ ਪਾਉਣਾ, ਇੱਕਦਮ ਨਾਰਮਲ ਪਾਣੀ ਮੈਂ ਲਿਆ ਆ ਟੂਟੀ ਦੇ ਉੱਪਰੋਂ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਪਾਉਂਗੀ ਜੀ ਸਭ ਤੋਂ ਪਹਿਲਾਂ 2 ਪਾਊਚ ਮੈਂ ਇਹਦੇ ਵਿੱਚ ਪਾ ਦਾਂਗੀ ਸ਼ੈਂਪੂ ਦੇ, ਠੀਕ ਹੈ। ਕੋਈ ਵੀ ਤੁਸੀਂ ਸ਼ੈਂਪੂ ਲੈ ਲੈਣਾ, ਇਹ ਨਹੀਂ ਆ ਕਿ ਸਾਡਾ ਸੂਟ ਬਹੁਤ ਭਾਰਾ ਆ ਤੇ ਅਸੀਂ ਸ਼ੈਂਪੂ ਜਿਹੜਾ ਬਹੁਤ ਮਹਿੰਗਾ ਲੈਣਾ ਹੈ, ਬਿਲਕੁਲ ਨਹੀਂ। ਸਿਰਫ ਮੈਂ 1 ਰੁਪਏ ਵਾਲਾ ਸ਼ੈਂਪੂ ਲਿਆ ਕਲੀਨਿਕ ਪਲੱਸ, ਤੇ ਮੈਂ ਇਹਦੇ ਵਿੱਚ 2 ਪਾਊਚ ਪਾ ਦਾਂਗੀ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਚੰਗੀ ਤਰ੍ਹਾਂ ਸ਼ੈਂਪੂ ਜਿਹੜਾ ਆ ਉਹ 2 ਪਾਊਚ ਪਾ ਦਾਂਗੀ। ਹਾਂਜੀ, ਤੇ ਭੈਣਾਂ ਮੈਂ 2 ਜਿਹੜੇ ਪਾਊਚ ਆ ਉਹ ਚੰਗੀ ਤਰ੍ਹਾਂ ਜਿਹੜੇ ਆ ਇਹਦੇ ਵਿੱਚ ਕੱਢ ਕੇ ਪਾ ਲਏ ਆ ਤੇ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਘੋਲ ਦੇਣਾ ਆ, ਠੀਕ ਹੈ ਜੀ। ਹੁਣ ਦੂਸਰੀ ਚੀਜ਼ ਜਿਹੜੀ ਆ ਉਹ ਮੈਂ ਇਹਦੇ ਵਿੱਚ ਪਾਉਂਗੀ ਮਿੱਠਾ ਸੋਡਾ, ਠੀਕ ਹੈ ਜੀ, ਜਿਹੜਾ ਅਸੀਂ ਵਰਤਦੇ ਹਾਂ ਆਪਣੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਪਾਉਂਦੇ ਹਾਂ। ਤੇ ਇਹ ਦੋਨੋਂ ਚੀਜ਼ਾਂ ਨੂੰ ਮੈਂ ਇਸ ਤਰ੍ਹਾਂ ਮਿਕਸ ਕਰ ਦਾਂਗੀ। ਤੇ ਭੈਣੋ, ਵੀਡੀਓ ਨੂੰ ਨਾ ਸਾਰਾ ਦੇਖਿਓ, ਕਿਉਂਕਿ ਜਸਟ ਇਹ ਨਾ ਵੇਖ ਲਿਓ ਕਿ ਸ਼ੈਂਪੂ ਤੇ ਸੋਡਾ ਪਾਇਆ ਤੇ ਬਸ ਸੂਟ ਧੋ ਦਿੱਤਾ, ਨਹੀਂ, ਇਸ ਤਰ੍ਹਾਂ ਨਹੀਂ ਕਰਾਂਗੇ ਆਪਾਂ। ਸ਼ਾਈਨ ਜਿਹਦੇ ਨਾਲ ਆਵੇ ਉਹ ਵੀ ਚੀਜ਼ ਮੈਂ ਤੁਹਾਨੂੰ ਦੱਸੂੰਗੀ ਤੇ ਪ੍ਰੋਸੈਸ ਵੀ ਦੱਸੂੰਗੀ ਕਿ ਆਪਾਂ ਕਿਸ ਤਰ੍ਹਾਂ ਕਰਨਾ ਹੈ। ਹੁਣ ਜਿਸ ਤਰ੍ਹਾਂ ਅਸੀਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਘੋਲ ਲਿਆ ਹਨਾ, ਕਈ ਭੈਣਾਂ ਕੀ ਕਰਦੀਆਂ ਕਿ ਸੂਟ ਲੈਂਦੀਆਂ ਨੇ, ਸੂਟ ਨੂੰ ਕਰਦੀਆਂ ਡਿਪ ਤੇ ਉਹਦੇ ਉੱਪਰ ਸ਼ੈਂਪੂ ਵਗੈਰਾ ਸਾਰਾ ਕੁਝ ਪਾ ਦਿੰਦੀਆਂ ਨੇ। ਤੇ ਇਹ ਗਲਤੀ ਬਿਲਕੁਲ ਨਹੀਂ ਕਰਨੀ, ਕਿਉਂਕਿ ਜਦੋਂ ਦੇਖੋ ਤੁਸੀਂ ਸੂਟ ਦੇ ਉੱਪਰ ਹੀ ਸੋਡਾ ਪਾਤਾ, ਸ਼ੈਂਪੂ ਪਾਤਾ ਹਨਾ, ਤੇ ਉਹ ਕੀ ਹੋਏਗਾ ਕਿ ਡੱਬ ਪੈ ਜਾਣਗੇ। ਇਹ ਬਿਲਕੁਲ ਚੀਜ਼ ਨਹੀਂ ਕਰਨੀ, ਇੱਕਦਮ ਤੁਸੀਂ ਸਮੂਥ ਜਿਹਾ ਪਤਲਾ ਬਿਲਕੁਲ ਐਨ ਚੰਗੀ ਤਰ੍ਹਾਂ ਘੋਲ ਲੈਣਾ ਹੈ ਤੇ ਫਿਰ ਇਹਨੂੰ ਤੁਸੀਂ ਕਰ ਦੇਣਾ ਡਿਪ। ਹੁਣ ਤੁਸੀਂ ਦੇਖ ਸਕਦੇ ਕਿ ਕਿੰਨੀ ਇਹ ਕਢਾਈ ਵਾਲੀ ਸ਼ਰਟ ਆ ਹਨਾ, ਤੇ ਇੱਕ ਫੈਬਰਿਕ ਵੀ ਇਹਦਾ ਜਿਹੜਾ ਸਿਲਕ ਦਾ ਆ। ਤੇ ਇਹਨੂੰ ਮੈਂ ਕਰਾਂਗੀ ਡਿਪ। ਤੇ ਤੁਸੀਂ ਪੂਰਾ ਆਲ ਓਵਰ ਸੂਟ ਆ, ਜੇ ਤੁਹਾਡਾ ਇੱਕੋ ਰੰਗ ਦਾ ਆਲ ਓਵਰ ਸੂਟ ਆ, ਤੁਸੀਂ ਪੂਰਾ ਸੂਟ ਡਿਪ ਕਰ ਸਕਦੇ ਹੋ ਵਿਦ ਦੁਪੱਟਾ, ਹਨਾ। ਤੇ ਜੇ ਕਈਆਂ ਦਾ ਕੰਟਰਾਸਟ ਹੁੰਦਾ, ਜਿਵੇਂ ਲਾਈਟ ਸਲਵਾਰ ਹੁੰਦੀ ਆ, ਡਾਰਕ ਸ਼ਰਟ ਹੁੰਦੀ ਆ, ਜਿਵੇਂ ਹੁੰਦਾ ਕਈ ਵਾਰ ਕਿ ਸ਼ਰਟ ਜਿਹੜੀ ਆ ਸਾਡੀ ਡਾਰਕ ਆ ਤੇ ਸਲਵਾਰ ਲਾਈਟ ਆ, ਤੇ ਤੁਸੀਂ ਇਸ ਘੋਲ ਦੇ ਵਿੱਚ ਪਹਿਲਾਂ ਆਪਣੀ ਜਿਹੜੀ ਸਲਵਾਰ ਆ, ਲਾਈਟ ਕਲਰ ਵਾਲਾ ਮਤਲਬ ਫੈਬਰਿਕ ਆ, ਭਾਵੇਂ ਉਹ ਸ਼ਰਟ ਆ ਤੇ ਭਾਵੇਂ ਸਲਵਾਰ, ਪਹਿਲਾਂ ਉਹ ਡਿਪ ਕਰਨੀ ਆ, ਠੀਕ ਹੈ ਜੀ। ਉਹਨੂੰ ਤੁਸੀਂ ਧੋ ਕੇ ਕੱਢ ਲੈਣਾ, ਫਿਰ ਤੁਸੀਂ ਜਿਹੜਾ ਡਾਰਕ ਹੈ ਤੁਹਾਡੀ ਸ਼ਰਟ, ਉਹਨੂੰ ਤੁਸੀਂ ਧੋਣਾ ਆ। ਤੇ ਹੁਣ ਇਹ ਸੂਟ ਸਾਰਾ ਆਲ ਓਵਰ ਹੀ ਆ, ਤੇ ਵੈਸੇ ਵੀ ਇਹਦੀ ਸ਼ਰਟ ਜਿਹੜੀ ਸੀਗੀ, ਇਹ ਇਕੱਲੀ ਮੈਂ ਵਾਸ਼ ਕਰਨ ਲੱਗੀ ਹਾਂ, ਕਿਉਂਕਿ ਇਹਦੇ ਉੱਪਰ ਨਾ ਥੋੜੇ ਬਹੁਤੇ ਦਾਗ ਜਿਵੇਂ ਲੱਗ ਗਏ, ਬੱਚਿਆਂ ਦੇ ਨਾਲ ਤੁਹਾਨੂੰ ਪਤਾ ਕਿ ਫੰਕਸ਼ਨ ਤੇ ਆਪਾਂ ਜਾਈਏ ਤੇ ਦਾਗ ਵਗੈਰਾ ਲੱਗ ਜਾਂਦੇ ਨੇ। ਤੇ ਦੂਸਰੀ ਗੱਲ ਹੋਰ ਕਿ ਜਿੱਦਾਂ ਮੇਰੀਆਂ ਭੈਣਾਂ ਨਾ ਕਈ ਕੀ ਕਰਦੀਆਂ ਨੇ, ਇਹਦੇ ਵਿੱਚ ਇਹਨੂੰ ਡਿਪ ਹੀ ਰਹਿਣ ਦਿੰਦੀਆਂ ਨੇ ਕਿ ਆਪਾਂ ਅੱਧਾ ਘੰਟਾ, ਘੰਟਾ ਡਿਪ ਰਹਿਣ ਦਿੰਦੇ ਹਾਂ, ਜਿਹੜੇ ਦਾਗ ਉਹ ਲੱਥ ਜਾਣਗੇ। ਇਹ ਗਲਤੀ ਭੈਣੋ ਬਿਲਕੁਲ ਨਹੀਂ ਕਰਨੀ, ਗਲਤੀ ਬਿਲਕੁਲ ਨਹੀਂ ਤੁਸੀਂ ਕਰਨੀ ਹੈਗੀ, ਤਾਂ ਹੀ ਜਿਹੜਾ ਸੂਟ ਹੈ ਆਪਣਾ ਸ਼ਰਿੰਕ ਹੋ ਜਾਂਦਾ ਤੇ ਸੂਟ ਖਰਾਬ ਹੋ ਜਾਂਦਾ। ਇਹਦੇ ਵਿੱਚ ਅਸੀਂ ਇੰਨੀ ਦੇਰ ਪਾ ਕੇ ਨਹੀਂ ਰੱਖਣਾ ਹੁੰਦਾ, ਜਸਟ ਬਸ ਇਸ ਤਰ੍ਹਾਂ ਇਹਨੂੰ ਪਾ ਲਿਆ ਤੇ ਜਿੱਥੇ ਜਿੱਥੇ ਦਾਗ ਹੈ ਪੋਲੇ ਪੋਲੇ ਹੱਥਾਂ ਦੇ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਕਰਦੇ ਜਾਣਾ ਹੈ। ਹੁਣ ਇਹਦੇ ਉੱਪਰ ਕਢਾਈ ਬਹੁਤ ਜ਼ਿਆਦਾ ਹੈ ਨਾ, ਤੇ ਇਹਨੂੰ ਮੈਂ ਜਸਟ ਇਸ ਤਰ੍ਹਾਂ ਪੋਲੇ ਪੋਲੇ ਹੱਥਾਂ ਦੇ ਨਾਲ ਕਰਾਂਗੀ ਤਾਂ ਜੋ ਇਹਦੇ ਜਿਹੜੇ ਨਗ ਆ, ਮੋਤੀ ਆ, ਇਹ ਲੱਥਣ ਨਾ। ਤੇ ਦੇਖੋ ਜੇ ਆਪਾਂ ਇਹ ਸੂਟ ਡਰਾਈ ਕਲੀਨ ਕਰਾਵਾਂਗੇ ਬਾਜ਼ਾਰ ਤੋਂ, ਤੇ ਉਹਨਾਂ ਨੇ ਕਿੰਨੇ ਪੈਸੇ ਸਾਡੇ ਕੋਲੋਂ ਲੈ ਲੈਣੇ ਆ, ਹਨਾ। ਤੇ ਭੈਣੋ, ਇਸ ਕਰਕੇ ਤੁਸੀਂ ਇੰਨੇ ਪੈਸੇ ਫਜ਼ੂਲ ਖਰਚੀ ਨਾ ਕਰਿਆ ਕਰੋ, ਕਿਉਂਕਿ ਇਹ ਤਾਂ ਹੁਣ ਦੇਖੋ ਅਸੀਂ ਫੰਕਸ਼ਨ ਤੇ ਤਾਂ ਸੂਟ ਪਾਉਣਾ ਹੀ ਹੁੰਦਾ ਹੈ, ਤੇ ਫਿਰ ਹਰ ਵਾਰੀ ਅਸੀਂ ਡਰਾਈ ਕਲੀਨ ਨਹੀਂ ਕਰਾ ਸਕਦੇ। ਇਸ ਕਰਕੇ ਤੁਸੀਂ ਕੀ ਕਰਨਾ ਹੈ, ਇਸ ਟ੍ਰਿਕ ਦੇ ਨਾਲ ਆਪਣਾ ਸੂਟ ਜਿਹੜਾ ਉਹਨੂੰ ਡਰਾਈ ਕਲੀਨ ਕਰ ਲੈਣਾ ਹੈ। ਤੇ ਭੈਣੋ, ਬਹੁਤ ਵਧੀਆ ਸ਼ਾਈਨ ਆਉਂਦੀ ਆ ਤੇ ਬਹੁਤ ਵਧੀਆ ਜਿਹੜਾ ਸਾਡਾ ਸੂਟ ਹੈ ਉਹ ਡਰਾਈ ਕਲੀਨ ਹੋ ਜਾਂਦਾ ਹੈ। ਤੇ ਜਿੱਥੇ ਤੁਹਾਨੂੰ ਲੱਗੇ ਨਾ ਕਿ ਦਾਗ ਪਿਆ ਹੈ, ਉੱਥੇ ਤੁਸੀਂ ਥੋੜਾ ਜਿਹਾ ਇਦਾਂ ਡਿਪ ਕਰਕੇ ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਇਹਨੂੰ ਰਗੜ ਲੈਣਾ ਹੈ। ਬਰਸ਼ ਦੀ ਵਰਤੋਂ ਬਿਲਕੁਲ ਨਾ ਕਰਿਓ, ਬਸ ਇਦਾਂ ਸੌਫਟ ਜਿਹਾ ਇਹਨੂੰ ਕਰਕੇ ਸੂਟ ਨੂੰ ਤੁਸੀਂ ਕੱਢ ਲੈਣਾ ਹੈ, ਠੀਕ ਹੈ। ਇਹ ਨਹੀਂ ਹੈਗਾ ਕਿ ਤੁਸੀਂ ਸੂਟ ਨੂੰ ਅੱਧਾ ਘੰਟਾ, ਪੌਣਾ ਘੰਟਾ ਇਹਦੇ ਵਿੱਚ ਡਿਪ ਰਹਿਣ ਦਿਓ, ਬਿਲਕੁਲ ਨਹੀਂ। ਤੇ ਨਾ ਹੀ ਤੁਸੀਂ ਹੁਣ ਇਹਨੂੰ ਮਸ਼ੀਨ ਦੇ ਵਿੱਚ ਸੁਕਾਉਣਾ ਆ ਸੂਟ ਨੂੰ। ਤਾਂ ਮੈਂ ਦੱਸਦੀ ਹਾਂ ਕਿ ਹੁਣ ਆਪਾਂ ਇਹਨੂੰ ਇਦਾਂ ਕਰਕੇ ਹਲਕੇ ਹੱਥਾਂ ਦੇ ਨਾਲ ਸਾਰਾ ਹੀ ਇਹਨੂੰ ਵਾਸ਼ ਕਰ ਲਿਆ, ਹਨਾ। ਹੁਣ ਆਪਾਂ ਕੀ ਕਰਨਾ ਹੈ, ਇਹ ਨਹੀਂ ਹੈ ਕਿ ਬਸ ਆਪਾਂ ਇਹਨੂੰ ਪਾਣੀ ਚੋਂ ਕੱਢ ਕੇ ਉਹਨੂੰ ਰੱਖ ਦੇਣਾ, ਨਹੀਂ। ਹੁਣ ਆਪਾਂ ਇਹਦੀ ਜਿਹੜੀ ਸ਼ਾਈਨ ਆ ਉਹ ਕਿਸ ਤਰ੍ਹਾਂ ਮਤਲਬ ਪੂਰੀ ਬਣੀ ਰਵੇ, ਬਰਕਰਾਰ ਰਵੇ ਸ਼ਾਈਨ ਇਹਦੀ ਸ਼ਰਟ ਦੀ, ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੁਣ ਆਪਾਂ ਨੈਕਸਟ ਸਟੈਪ ਕਿਹੜਾ ਕਰਨਾ ਹੈ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਹੁਣ ਜਿੱਦਾਂ ਇਹਦਾ ਮਤਲਬ ਪਲਾਜ਼ੋ ਹੈ ਨਾਲ, ਹਨਾ, ਉਹ ਵੀ ਮੈਂ ਡਿਪ ਕਰਕੇ ਵਾਸ਼ ਕਰ ਸਕਦੀ ਹਾਂ। ਤੇ ਜਾਂ ਜੇ ਤੁਹਾਨੂੰ ਲੱਗਦਾ ਹੈ ਕਿ ਇਹਦਾ ਕਲਰ ਨਹੀਂ ਉਤਰਿਆ, ਪਾਣੀ ਸਾਫ਼ ਆ, ਤੇ ਤੁਸੀਂ ਕੋਈ ਆਪਣਾ ਦੂਸਰਾ ਸੂਟ ਵੀ ਕਰ ਸਕਦੇ ਹੋ, ਪਰ ਇੰਨਾ ਜ਼ਰੂਰ ਦੇਖ ਲਿਓ ਕਿ ਇਹ ਕਲਰ ਵਾਲਾ ਨਾ ਹੋ ਗਿਆ ਹੋਵੇ ਪਾਣੀ। ਜੇ ਕਲਰ ਵਾਲਾ ਹੋ ਗਿਆ ਤੇ ਫਿਰ ਤੁਸੀਂ ਦੂਸਰੇ ਸੂਟ ਵਾਸਤੇ ਦੂਸਰਾ ਘੋਲ ਤਿਆਰ ਕਰ ਲੈਣਾ ਹੈ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇਹਨੂੰ ਆਪਾਂ ਪਹਿਲਾਂ ਪਾਣੀ ਚੋਂ ਕੱਢਾਂਗੇ। ਪਾਣੀ ਚੋਂ ਕੱਢਣ ਤੋਂ ਬਾਅਦ ਇਹਦੀ ਸ਼ਾਈਨ ਵਾਸਤੇ ਆਪਾਂ ਕੀ ਕਰਨਾ ਹੈ ਨੈਕਸਟ ਸਟੈਪ, ਚੰਗੀ ਤਰ੍ਹਾਂ। ਤੇ ਜਦੋਂ ਤੁਸੀਂ ਪਾਣੀ ਚੋਂ ਵੀ ਕੱਢਣਾ ਨਾ, ਇਹਨੂੰ ਇਦਾਂ ਘੁੱਟ ਕੇ ਨਹੀਂ ਨਿਚੋੜਨਾ ਹੈਗਾ, ਬਸ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੀ ਤੁਸੀਂ ਇਹਦੀ ਜਿਹੜੀ ਇਹ ਸਾਰੀ ਸ਼ੈਂਪੂ ਤੇ ਜਿਹੜਾ ਆਪਾਂ ਸੋਡਾ ਪਾਇਆ ਉਹਨੂੰ ਕੱਢਣਾ ਹੈ, ਠੀਕ ਹੈ ਜੀ। ਕਿਉਂਕਿ ਨਗ ਵਗੈਰਾ ਤੁਹਾਡੇ ਸੂਟਾਂ ਦੇ ਜਿਹੜੇ ਉਹ ਨਾ ਨਿਕਲਣ, ਸਿਰਫ ਇਸ ਤਰ੍ਹਾਂ ਸੌਫਟ ਸੌਫਟ ਹੱਥਾਂ ਦੇ ਨਾਲ, ਪੋਲੇ ਪੋਲੇ ਹੱਥਾਂ ਨਾਲ ਤੁਸੀਂ ਇਹ ਸਾਰਾ ਧੋਂਦੇ ਜਾਣਾ ਆ।
ਬਸ ਜੇ ਤੁਸੀਂ ਥੋੜ੍ਹੀਆਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੋਗੇ ਨਾ, ਤੁਹਾਡਾ ਸੂਟ ਘਰ ਦੇ ਵਿੱਚ ਬਹੁਤ ਵਧੀਆ ਡਰਾਈ ਕਲੀਨ ਹੋ ਜਾਊਗਾ। ਤੇ ਪਿਓਰ ਦੇ ਸੂਟ ਹੋਏ, ਸਿਲਕ ਦੇ ਸੂਟ ਹੋਏ, ਜੋਰਜੱਟ ਦੇ ਸੂਟ ਹੋਏ, ਤੁਸੀਂ ਉਹਨਾਂ ਨੂੰ ਡਰਾਈ ਕਲੀਨ ਨਾ ਕਰਾਇਆ ਕਰੋ ਭੈਣੋ, ਤੇ ਇਸ ਟ੍ਰਿਕ ਦੇ ਨਾਲ ਘਰੇ ਡਰਾਈ ਕਲੀਨ ਕਰ ਲਿਆ ਕਰੋ। ਤੇ ਇਹਨੂੰ ਹੁਣ ਮੈਂ ਧੋ ਕੇ ਫਿਰ ਤੁਹਾਨੂੰ ਦਿਖਾਉਂਦੀ ਆ। ਹਾਂਜੀ, ਤੇ ਭੈਣੋ ਤੁਸੀਂ ਦੇਖ ਸਕਦੇ ਆ ਕਿ ਮੈਂ ਇਹਨੂੰ ਵਾਸ਼ ਕਰ ਲਿਆ ਤੇ ਮੈਂ ਇਹਨੂੰ ਬਿਲਕੁਲ ਵੀ ਨਾ ਘੁੱਟ ਕੇ ਨਹੀਂ ਇਹਨੂੰ ਧੋਤਾ ਹੋਇਆ, ਕਿਉਂਕਿ ਜਿਹੜੇ ਸਿੰਪਲ ਕਢਾਈ ਵਾਲੇ ਸੂਟ ਹੁੰਦੇ ਆ ਨਾ, ਫਿਰ ਵੀ ਕਿਤੇ ਧੋਣੇ ਸੌਖੇ ਹੋ ਜਾਂਦੇ ਆ, ਪਰ ਜਿਹੜੇ ਇਸ ਤਰ੍ਹਾਂ ਵਿੱਚ ਹੈਂਡ ਵਰਕ ਹੋਇਆ ਨਾ, ਇਹ ਬੜਾ ਔਖਾ ਹੁੰਦਾ ਕਿ ਇਹਦੇ ਜਿਹੜੇ ਨਾਗ ਆ ਉਹ ਨਿਕਲ ਨਾ ਜਾਣ। ਇਸ ਕਰਕੇ ਮੈਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ ਹੀ ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਹੀ ਮੈਂ ਬਸ ਨਿਚੋੜਿਆ ਆ। ਇਹਦੇ ਵਿੱਚੋਂ ਜਿੰਨਾ ਵੀ ਆਪਾਂ ਸ਼ੈਂਪੂ ਵਗੈਰਾ ਸੀ ਉਹ ਕੱਢ ਲਿਆ। ਤੇ ਹੁਣ ਇਹਦੀ ਆਪਾਂ ਸ਼ਾਈਨ ਕਿੱਦਾਂ ਵਧਾਉਣੀ ਆ, ਚਲੋ ਮੈਂ ਤੁਹਾਨੂੰ ਉਹ ਵੀ ਦੱਸਦੀ ਆ। ਤੇ ਹੁਣ ਮੈਂ ਸਭ ਤੋਂ ਪਹਿਲਾਂ ਲੈ ਲਿਆ ਜੀ ਥੋੜ੍ਹਾ ਜਿਹਾ ਪਾਣੀ, ਤੇ ਇਹ ਪਾਣੀ ਥੋੜ੍ਹਾ ਜਿਹਾ ਆਪਾਂ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਕੀ ਪਾਵਾਂਗੇ ਜਿਹਦੇ ਨਾਲ ਸਾਡੀ ਜਿਹੜੀ ਸੂਟ ਦੀ ਆ ਸ਼ਾਈਨ ਜਿਹੜੀ ਉਹ ਵੱਧ ਜਾਵੇ ਤੇ ਇਹ ਸੂਟ ਬਿਲਕੁਲ ਵੀ ਇਸ ਤਰ੍ਹਾਂ ਨਾ ਲੱਗੇ ਕਿ ਅਸੀਂ ਘਰ ਦੇ ਵਿੱਚ ਇਹਨੂੰ ਡਰਾਈ ਕਲੀਨ ਕੀਤਾ ਹੈ। ਤੇ ਜੀ ਆਪਾਂ ਇੱਥੇ ਹੁਣ ਲਵਾਂਗੇ ਸਿਰਕਾ, ਠੀਕ ਹੈ ਜੀ। ਇਹ ਆਮ ਹੀ ਸਾਡੀ ਕਿਚਨ ਦੇ ਵਿੱਚ ਹੁੰਦਾ ਹੀ ਆ। ਤੇ ਇੱਥੇ ਮੈਂ ਲਿਆ ਹੈ ਜੀ ਵਾਈਟ ਸਿਰਕਾ, ਚਿੱਟਾ ਸਿਰਕਾ, ਤੇ ਇਹਨੂੰ ਮੈਂ ਇਸ ਤਰ੍ਹਾਂ ਇੱਕ ਢੱਕਣ ਦੇ ਕਰੀਬ ਪਾ ਦਾਂਗੀ। ਅੰਦਾਜ਼ੇ ਜਿਹੇ ਨਾਲ ਮੈਂ ਪਾ ਲਿਆ, ਮਤਲਬ ਚਮਚ ਡੇਢ ਚਮਚ। ਤੇ ਠੀਕ ਹੈ ਜੀ, ਤੁਸੀਂ ਇੱਕ ਚਮਚ ਭਰ ਕੇ ਪਾ ਲੈਣਾ ਹੈ। ਤੇ ਇਸ ਤਰ੍ਹਾਂ ਕਰਕੇ ਮੈਂ ਹੁਣ ਇਹਨੂੰ ਇਹਦੇ ਵਿੱਚ ਡਿਪ ਕਰ ਦਾਂਗੀ। ਇਹਦੇ ਨਾਲ ਕੀ ਹੋਏਗਾ ਕਿ ਇਹਦੀ ਜਿਹੜੀ ਸ਼ਾਈਨ ਹੈ ਸੂਟ ਦੀ ਉਸ ਤਰ੍ਹਾਂ ਹੀ ਬਣੀ ਰਹੇਗੀ ਤੇ ਬਿਲਕੁਲ ਵੀ ਸਾਡਾ ਸੂਟ ਜਿਹੜਾ ਖਰਾਬ ਨਹੀਂ ਹੋਊਗਾ। ਤੇ ਭੈਣੋ ਜੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਪਿਓਰ ਦੇ ਸੂਟਾਂ ਨੂੰ ਕਰੋਗੇ ਨਾ, ਤੇ ਬਿਲਕੁਲ ਵੀ ਉਹ ਸ਼ਰਿੰਕ ਨਹੀਂ ਹੁੰਦੇ ਹੈਗੇ ਜਾਂ ਜਿਹੜਾ ਦਾਗ ਲੱਗਾ ਹੁੰਦਾ ਉਹ ਨਿਕਲ ਜਾਂਦਾ ਹੈ। ਤੇ ਤੁਸੀਂ ਇਸ ਤਰ੍ਹਾਂ ਬੜੇ ਆਰਾਮ ਨਾਲ ਘਰ ਦੇ ਵਿੱਚ ਇਹਨਾਂ ਨੂੰ ਡਰਾਈ ਕਲੀਨ ਕਰ ਸਕਦੀਆਂ ਹੋ, ਠੀਕ ਹੈ ਜੀ। ਦੇਖੋ ਆਪਾਂ ਹੁਣ ਇਹਨੂੰ ਇਸ ਤਰ੍ਹਾਂ, ਫਿਰ ਇਹਨੂੰ ਆਪਾਂ ਇੱਦਾਂ ਸੌਫਟ ਪੋਲੇ ਪੋਲੇ ਹੱਥਾਂ ਦੇ ਨਾਲ ਹੀ ਇਸ ਤਰ੍ਹਾਂ ਨਿਚੋੜਦੇ ਜਾਵਾਂਗੇ, ਠੀਕ ਹੈ ਜੀ। ਮੈਂ ਬਿਲਕੁਲ ਵੀ ਇਹਦੇ ਉੱਪਰ ਬਰੱਸ਼ ਨਹੀਂ ਵਰਤਿਆ ਹੈਗਾ ਜਾਂ ਇਹਨੂੰ ਘੁੱਟ ਕੇ ਜ਼ੋਰ ਦੇ ਨਾਲ ਨਹੀਂ ਨਿਚੋੜਿਆ ਹੈਗਾ, ਕਿਉਂਕਿ ਬੱਚਿਆਂ ਦੇ ਨਾਲ ਨਾ ਦਾਗ ਲੱਗ ਜਾਂਦੇ ਨੇ, ਹੱਥ ਲਾ ਦਿੰਦੇ ਨੇ ਬੱਚੇ ਹਨਾ ਖਾਂਦੇ ਪੀਂਦੇ, ਤੇ ਫਿਰ ਉਹ ਜਦੋਂ ਉਹਨਾਂ ਦੇ ਹੱਥ ਵਗੈਰਾ ਲੱਗੇ ਹੁੰਦੇ ਆ ਤੇ ਉਹ ਦਾਗ ਜਿਹੇ ਪੈ ਜਾਂਦੇ ਸੂਟ ਦੇ ਉੱਪਰ। ਤੇ ਦੇਖੋ ਇੱਕਦਮ ਮੇਰਾ ਜਿਹੜੀ ਇਹ ਸ਼ਰਟ ਆ ਬੜੀ ਵਧੀਆ ਕਲੀਨ ਹੋ ਗਈ ਆ। ਇਸ ਤਰ੍ਹਾਂ ਅਸੀਂ ਇਹਨੂੰ ਦੋਹਰੇ ਵੀ ਕਰ ਸਕਦੇ ਹਾਂ। ਇੱਦਾਂ ਤੁਸੀਂ ਇੱਕ ਦੋ ਵਾਰੀ ਡਿਪ ਕਰਕੇ ਤੇ ਬਸ ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਤੁਸੀਂ ਇਹਨੂੰ ਕੱਢ ਲੈਣਾ ਹੈ, ਠੀਕ ਹੈ ਜੀ। ਤੇ ਫਿਰ ਇਹਨੂੰ ਆਪਾਂ ਇੱਦਾਂ ਹਲਕੇ ਹੱਥਾਂ ਦੇ ਨਾਲ ਪਾਣੀ ਚੋਂ ਕੱਢ ਲਾਂਗੇ, ਸਾਫ਼ ਪਾਣੀ ਚੋਂ, ਠੀਕ ਹੈ ਜੀ। ਤੇ ਸਾਫ਼ ਪਾਣੀ ਚੋਂ ਕੱਢਣ ਤੋਂ ਬਾਅਦ ਆਪਾਂ ਇਹਨੂੰ ਤੁਹਾਨੂੰ ਦਿਖਾਉਂਦੇ ਹਾਂ ਫਿਰ ਇੱਕ ਵਾਰੀ। ਹਾਂਜੀ, ਤੇ ਭੈਣੋ ਇੱਕ ਵਾਰੀ ਆਪਾਂ ਫਿਰ ਇਹਨੂੰ ਸਾਫ਼ ਪਾਣੀ ਚੋਂ ਕੱਢ ਲਿਆ। ਤੇ ਤੁਸੀਂ ਇਸੇ ਟ੍ਰਿਕ ਦੇ ਨਾਲ ਆਪਣੀ ਸ਼ਰਟ, ਪੂਰਾ ਸੂਟ ਤੁਸੀਂ ਕਰ ਸਕਦੇ ਹੋ ਵਿਦ ਦੁਪੱਟਾ ਨਾਲ ਤੇ ਦੇਖੋ, ਤੇ ਹੁਣ ਇਹਨੂੰ ਨਾ ਮੈਂ ਬਿਲਕੁਲ ਇਹ ਘੁੱਟ ਕੇ ਨਹੀਂ ਨਿਚੋੜਾਂਗੀ, ਸਿਰਫ ਇਸ ਤਰ੍ਹਾਂ ਹੀ ਰਹਿਣ ਦੇਵਾਂਗੀ, ਨਾ ਹੀ ਮੈਂ ਮਸ਼ੀਨ 'ਚ ਸੁਕਾਵਾਂਗੀ। ਠੀਕ ਹੈ ਜੀ, ਇਹ ਗਲਤੀ ਤੁਸੀਂ ਬਿਲਕੁਲ ਨਹੀਂ ਕਰਨੀ ਹੈਗੀ ਕਿ ਤੁਸੀਂ ਇਸ ਟ੍ਰਿਕ ਦੇ ਨਾਲ ਵਾਸ਼ ਕਰਕੇ ਤੇ ਸੁਕਾ ਮਸ਼ੀਨ 'ਚ ਲਵੋ, ਹਨਾ। ਇਹ ਚੀਜ਼ ਨਾ ਬਿਲਕੁਲ ਵੀ ਕਰਿਓ, ਕਿਉਂਕਿ ਦੇਖੋ ਕਿੰਨਾ ਪਿਆਰਾ ਇਹਦਾ ਹੈਂਡ ਵਰਕ ਹੋਇਆ ਤੇ ਸਾਰਾ ਹੀ ਜਿਹੜਾ ਆ ਉਹ ਨਿਕਲਦਾ ਜਾਊਗਾ। ਤੇ ਜੇ ਤੁਹਾਡਾ ਸਿੰਪਲ ਕਢਾਈ ਵਾਲਾ ਵੀ ਸੂਟ ਆ, ਉਹਨੂੰ ਵੀ ਤੁਸੀਂ ਬਿਲਕੁਲ ਨਹੀਂ ਸੁਕਾਉਣਾ ਹੈਗਾ ਮਸ਼ੀਨ 'ਚ। ਨਾ ਇਹੋ ਜਿਹੇ ਸੂਟ ਮਸ਼ੀਨ 'ਚ ਧੋਇਆ ਕਰੋ ਤੇ ਨਾ ਸੁਕਾਇਆ ਕਰੋ, ਤੁਹਾਡੇ ਸੂਟ ਬਿਲਕੁਲ ਇੱਕਦਮ ਨਵੇਂ ਰਹਿਣਗੇ। ਤੇ ਬਿਲਕੁਲ ਹੀ ਜਿਹੜੇ ਸਾਡੇ ਸੂਟ ਚੜ੍ਹ ਜਾਂਦੇ ਆ ਨਾ ਪਿਓਰ ਦੇ, ਕਰੇਪ ਦੇ, ਸਿਲਕ ਦੇ, ਹਨਾ, ਉਹ ਇਸ ਟ੍ਰਿਕ ਦੇ ਨਾਲ ਬਿਲਕੁਲ ਨਹੀਂ ਚੜ੍ਹਦੇ ਹੈਗੇ। ਬਸ ਹੁਣ ਮੈਂ ਇਦਾਂ ਹੀ ਇਹਨੂੰ ਸਿੱਧੇ ਦਾ ਸਿੱਧਾ ਹੀ, ਇਹਨੂੰ ਘੁੱਟ ਕੇ ਨਹੀਂ ਨਿਚੋੜਾਂਗੀ, ਸਿੱਧੇ ਦਾ ਸਿੱਧਾ ਇਹਨੂੰ ਮੈਂ ਸੁੱਕਣੇ ਪਾ ਦਾਂਗੀ। ਠੀਕ ਹੈ ਜੀ, ਇਸ ਟ੍ਰਿਕ ਦੇ ਨਾਲ ਤੁਸੀਂ ਜ਼ਰੂਰ ਆਪਣੇ ਸੂਟ ਡਰਾਈ ਕਲੀਨ ਕਰਕੇ ਦੇਖਿਓ ਤੇ ਤੁਸੀਂ ਭੈਣੋ ਦੇਖਿਓ ਕਿ ਕਿੰਨੇ ਪਿਆਰੇ ਸਾਡੇ ਜਿਹੜੇ ਸੂਟ ਆ ਉਹ ਡਰਾਈ ਕਲੀਨ ਹੋ ਜਾਂਦੇ ਆ, ਉਹ ਵੀ ਬਹੁਤ ਘੱਟ ਖਰਚੇ 'ਚ। ਸਿਰਫ ਅਸੀਂ 2 ਰੁਪਏ ਦਾ ਸ਼ੈਂਪੂ ਪਾਇਆ ਵਿੱਚ ਤੇ ਬਿਲਕੁਲ ਐਨ 4-5 ਰੁਪਏ ਦੇ ਵਿੱਚ ਤੁਹਾਡਾ ਸੂਟ ਜਿਹੜਾ ਡਰਾਈ ਕਲੀਨ ਹੋ ਗਿਆ ਤੇ ਹਜ਼ਾਰਾਂ ਰੁਪਏ ਜਿਹੜੇ ਆ ਉਹ ਸਾਡੇ ਬਚ ਜਾਂਦੇ ਨੇ। ਠੀਕ ਹੈ ਜੀ, ਕਿਉਂਕਿ ਫੰਕਸ਼ਨ ਦੇ ਦਿਨ ਚੱਲਦੇ ਪਏ ਨੇ ਤੇ ਸੂਟ ਤੇ ਹੁਣ ਭੈਣਾਂ ਦੇ ਕੋਲ ਬਹੁਤ ਹੋਣੇ ਨੇ ਪਿਓਰ ਦੇ, ਸਿਲਕ ਦੇ, ਚਾਰ ਚਾਰ ਪੰਜ ਪੰਜ ਸੂਟ ਵਾਸ਼ ਕਰਨ ਵਾਲੇ ਹੋ ਜਾਣੇ ਨੇ ਤੇ ਡਰਾਈ ਕਲੀਨ ਤੇ ਤੇ ਹਜ਼ਾਰਾਂ ਰੁਪਏ ਲੱਗਣੇ ਨੇ ਨਾ, ਤਾਂ ਤੁਸੀਂ ਇਸ ਟ੍ਰਿਕ ਦੇ ਨਾਲ ਆਪਣੇ ਸੂਟ ਡਰਾਈ ਕਲੀਨ ਕਰ ਸਕਦੀਆਂ ਹੋ। ਜੀ ਤੇ ਭੈਣੋ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ? ਤੇ ਭੈਣੋ, ਅੱਜ ਵਾਲੀ ਜਿਹੜੀ ਵੀਡੀਓ ਆ ਨਾ, ਉਹ ਬਹੁਤ ਜ਼ਿਆਦਾ ਬਚਤ ਵਾਲੀ ਆ, ਤੇ ਕਿਉਂਕਿ ਹੁਣ ਫੰਕਸ਼ਨ ਚੱਲਦੇ ਪਏ ਨੇ ਵਿਆਹਾਂ ਸ਼ਾਦੀਆਂ 'ਚ ਤੇ ਸਾਡੇ ਸੂਟ ਚਾਰ ਚਾਰ ਪੰਜ ਪੰਜ ਹੋ ਜਾਂਦੇ ਨੇ ਤੇ ਇੰਨੇ ਸੂਟ ਡਰਾਈ ਕਲੀਨ ਹਰੇਕ ਭੈਣ ਨਹੀਂ ਕਰਵਾ ਸਕਦੀ, ਕਿਉਂਕਿ ਇੰਨਾ ਖਰਚਾ ਨਹੀਂ ਆਪਾਂ ਕਰ ਸਕਦੇ, ਕਿਉਂਕਿ ਪਹਿਲਾਂ ਹੀ ਫੰਕਸ਼ਨਾਂ ਤੇ ਖਰਚਾ ਹੋਇਆ ਹੁੰਦਾ ਔਰ ਸੂਟ ਲੈਣ ਤੇ ਹੋਇਆ ਹੁੰਦਾ, ਸਟਿਚ ਕਰਵਾਉਣ ਤੇ ਹੋਇਆ ਹੁੰਦਾ, ਤੇ ਫਿਰ ਡਰਾਈ ਕਲੀਨ ਤੇ ਵੀ ਬਿਲਕੁਲ ਨਹੀਂ। ਤੇ ਤੁਸੀਂ ਚੁਟਕੀਆਂ 'ਚ ਡਰਾਈ ਕਲੀਨ ਸੂਟ ਆਪਣੇ ਕਰ ਸਕਦੇ ਹੋ। ਤੇ ਇੰਨੀ ਵਧੀਆ ਵੀਡੀਓ ਅੱਜ ਮੈਂ ਤੁਹਾਡੇ ਲਈ ਬਣਾਈ ਆ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਤੇ ਬਣਦਾ ਹੈ ਭੈਣੋ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਭੈਣਾਂ ਦੀ ਮਦਦ ਹੋ ਸਕੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।